ਕਿ ਦੋਸ਼ੀਆਂ ਨਾਲੋਂ ਜ਼ਿਆਦਾ ਬੇਈਮਾਨੀ ਉਹਨਾਂ ਵਿੱਚ ਹੈ ਜੋ ਦੋਸ਼ੀਆਂ ਦੇ ਦੋਸ਼ ਲੁਕਾਉਂਦੇ ਨੇ। ਜ਼ਹਿਰੀਲੀ ਸ਼ਰਾਬ ਨਾਲੋਂ ਵੀ ਜ਼ਹਿਰੀਲੀ ਸ਼ਰਾਬ ਨਾਲੋਂ ਵੀ ਜ਼ਿਆਦਾ ਜ਼ਹਿਰ ਉਹਨਾਂ 'ਚ ਹੈ ਜੋ ਮੁਨਾਫਾ ਕਮਾਉਣ ਲਈ ਪਾਣੀ 'ਚ ਮਿਥਨੋਲ ਮਿਲਾਉਂਦੇ ਨੇ, ਪਾਣੀ 'ਚ ਮਿਥਨੋਲ ਮਿਲਾਉਂਦੇ ਨੇ। ਸਤਿ ਸ਼੍ਰੀ ਅਕਾਲ, PB ਬੱਤੀ nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਹਿਊਮਨ ਲਾਈਫ ਦੀ ਕਦਰ ਘਟ ਗਈ ਹੈ। ਅੱਜ ਕੱਲ ਮੁਨਾਫਾ ਕਮਾਉਣ ਦੇ ਚੱਕਰ ਵਿੱਚ ਲੋਕ ਇਸ ਤਰੀਕੇ ਮਿਲਾਵਟਾਂ ਕਰਦੇ ਆ ਕਿ ਜਿਵੇਂ ਇਨਸਾਨ ਦੀ ਜ਼ਿੰਦਗੀ ਦੀ ਕੋਈ ਕੀਮਤ ਹੀ ਨਾ ਹੋਵੇ। ਹਾਲਾਂਕਿ ਸੱਚੀਓ ਇਨਸਾਨ ਦੀ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੈ, ਇਨਸਾਨ ਦੀ ਜਿਹੜੀ ਜ਼ਿੰਦਗੀ ਹੈ ਉਹ ਅਣਮੁੱਲੀ ਹੈ। ਲੇਕਿਨ ਜਿਹੜੇ ਪੈਸੇ ਕਮਾਉਂਦੇ ਆ, ਪੈਸੇ ਮਿਲਾਵਟ ਕਰਕੇ ਕਮਾਉਣਾ ਚਾਹੁੰਦੇ ਆ, ਉਹਨਾਂ ਦੀ ਵਜ੍ਹਾ ਕਰਕੇ ਲੋਕ ਅਣ ਆਈਆਂ ਮੌਤਾਂ ਕਰ ਮਰ ਜਾਂਦੇ ਆ। ਇਹ ਜਿਹੜੀ ਮੈਂ ਗੱਲ ਕਰ ਰਿਹਾ ਅੱਜ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਆ, ਜੋ ਮਜੀਠੇ ਵਿੱਚ ਭਾਣਾ ਵਾਪਰਿਆ। ਹਾਲਾਂਕਿ ਪਹਿਲੀ ਵਾਰ ਨਹੀਂ ਆ ਜਿਹੜੀ ਮੈਨ ਮੇਡ ਟ੍ਰੈਜੇਡੀ ਆ, ਇਹ ਪਹਿਲੀ ਵਾਰ ਨਹੀਂ ਪੰਜਾਬ ਵਿੱਚ ਘਟੀ। ਪੰਜਾਬ ਜੇ ਪੁਰਾਣੀਆਂ ਗੱਲਾਂ ਨੂੰ ਵੀ ਕੈਲਕੂਲੇਟ ਕੀਤਾ ਜਾਵੇ, ਭਾਰਤ ਵਿੱਚ ਦੂਜੇ ਥਾਂ ਤੇ ਜਿੱਥੇ ਨਸ਼ੀਲੀ ਨਕਲੀ ਸ਼ਰਾਬ ਕਰਕੇ ਜਿਹੜੇ ਲੋਕ ਆ ਉਹ ਆਪਣੀ ਜਾਨ ਗਵਾ ਬੈਠੇ ਆ। ਹੁਣ ਮਜੀਠੇ ਵਿੱਚ ਦੱਸਿਆ ਜਾ ਰਿਹਾ ਕਿ ਗਿਣਤੀ ਤੇਈ ਹੋ ਚੁੱਕੀ ਹੈ ਨਕਲੀ ਸ਼ਰਾਬ ਪੀਣ ਕਰਕੇ ਜਿਨ੍ਹਾਂ ਦੀ ਮੌਤ ਹੋਈ ਹੈ। ਔਰ ਜਿਹੜੇ ਲੋਕ ਨੇ ਉਹਨਾਂ ਦੇ ਪਰਿਵਾਰ ਜਿਹੜੇ ਆ ਉਹ ਵਿਲਕਦੇ ਪਏ ਆ, ਵਹਿਣ ਚ ਡੁੱਬ ਚੁੱਕੇ ਨੇ, ਸਮਝ ਨਹੀਂ ਆ ਰਿਹਾ ਕੀ ਕਰੀਏ। ਔਰ ਜਿੰਨੀ ਕੁ ਅਸੀਂ ਗੱਲ ਸਮਝ ਪਾਏ ਆ, ਤਹਿ ਤੱਕ ਜਾ ਪਾਏ ਆ, ਪਤਾ ਲੱਗਿਆ ਕਿ ਜਿਹਨਾਂ ਲੋਕਾਂ ਦੀ ਡੈਥਸ ਹੋਈਆਂ ਨੇ ਉਹ ਉਹ ਲੋਕ ਨੇ ਜਿਹੜੇ ਦਿਹਾੜੀਦਾਰ ਨੇ, ਭੱਠੇ ਤੇ ਕੰਮ ਕਰਨ ਵਾਲੇ ਨੇ, ਜਾਂ ਉਹ ਲੋਕ ਨੇ ਜਿਨ੍ਹਾਂ ਦਾ ਮਸੀਂ ਸਾਰਾ ਦਿਨ ਕੰਮ ਕਰਕੇ ਡੰਗ ਸਰਦਾ ਸੀ। ਔਰ ਸ਼ਾਮ ਨੂੰ ਫਿਰ ਧੀਰਜ ਟੁੱਟ ਜਾਂਦਾ, ਭੜਾਸ ਵੱਧ ਜਾਂਦੀ ਹੈ ਬੰਦਿਆਂ ਦੇ ਮਨਾਂ 'ਚ, ਇਹ ਹੁੰਦਾ ਕਿ ਯਾਰ ਸਾਨੂੰ ਦੋ ਵੇਲੇ ਦੀ ਨੀਂਦ ਆ ਜਾਵੇ। ਤਿੰਨ ਸੌ ਸਾਢੇ ਤਿੰਨ ਸੌ ਰੁਪਇਆ ਪੂਰਾ ਦਿਨ ਟੁੱਟ ਕੇ ਮਰ ਮਰ ਕੇ ਪੈਸੇ ਕਮਾਉਣ ਵਾਲਾ ਬੰਦਾ ਜਦ ਰਾਤ ਨੂੰ ਸਿਰਫ ਪਾਈਆ ਕੁ ਦੁੱਧ ਲੈ ਕੇ ਘਰ ਜਾਂਦਾ ਹੈ, ਢਾਈ ਸੌ ਗ੍ਰਾਮ ਜਦ ਉਹ ਆਪਣੇ ਘਰ ਨੂੰ ਖੰਡ ਲੈ ਕੇ ਜਾਂਦਾ, ਆਟਾ ਲੈ ਕੇ ਜਾਂਦਾ ਹੈ, ਤਾਂ ਚਿੰਤਾ ਤਾਂ ਵੱਧਦੀ ਹੈ। ਜਦ ਘਰ ਜਾਂਦਾ, ਬੱਚੇ ਪੁੱਛਦੇ ਆ ਕਿ ਪਾਪਾ ਸਾਡੇ ਲਈ ਫਰੂਟ ਨਹੀਂ ਲੈ ਕੇ ਆਇਆ, ਪਾਪਾ ਅਸੀਂ ਕਿਤਾਬ ਲੈਣੀ ਹੈ, ਤਾਂ ਬੰਦਾ ਸੋਚਦਾ ਹੈ ਕਿ ਯਾਰ ਦੋ ਪੈਗ ਲਾ ਹੀ ਲਈਏ। ਤਾਂ ਦੱਸਿਆ ਜਾਂਦਾ ਕਿ ਇਹ ਜਿਹੜੇ ਲੋਕ ਆ, ਇਹ ਜਿਹੜੇ ਜਿਵੇਂ ਲੱਸੀ ਦੇ ਲਿਫਾਫੇ ਨਹੀਂ ਹੁੰਦੇ, ਉਹਨਾਂ 'ਚ ਲਿਫਾਫਿਆਂ ਵਿੱਚ ਸ਼ਰਾਬ ਪਵਾ ਕੇ ਪੀਂਦੇ ਸੀਗੇ ਕਿ ਚੱਲ ਦੋ ਪੈਗ ਲਾ ਲਈਏ, ਰਾਤ ਨੂੰ ਨੀਂਦ ਆ ਜਾਊਗੀ, ਹੱਡ ਭੱਜਣੀ ਟੁੱਟ ਜਾਊਗੀ, ਕਿਉਂਕਿ ਤੜਕੇ ਉੱਠ ਕੇ ਫਿਰ ਤੋਂ ਮਸ਼ੀਨ ਬਣ ਕੇ ਕੰਮ ਕਰਨਾ ਤਾਂ ਜੋ ਪਰਿਵਾਰ ਨੂੰ ਦੋ ਵੇਲੇ ਦੀ ਰੋਟੀ ਦੇ ਸਕੇ। ਔਰ ਹੁਣ ਉਹੀ ਲੋਕ ਨਹੀਂ ਰਹੇ ਜਿਹੜੇ ਪਰਿਵਾਰ ਦਾ ਡੰਗ ਸਾਰਦੇ ਸੀਗੇ। ਇੱਥੇ ਗਲਤੀ ਤਾਂ ਹੈ ਕਿ ਉਹਨਾਂ ਨੇ ਨਸ਼ੀਲੀ ਸ਼ਰਾਬ ਪੀਤੀ, ਸਸਤੀ ਸ਼ਰਾਬ ਪੀਤੀ, ਪਰ ਕਹਿੰਦੇ ਠੇਕੇ ਵਾਲੀ ਹੋਈ ਇੰਨੀ ਮਹਿੰਗੀ ਪਈ, ਹੋਈ ਇੰਨੀ ਮਹਿੰਗੀ ਗਈ ਹੈ ਕਿ ਜਿਹੜੇ ਲੋਕ ਤਿੰਨ ਸੌ ਸਾਢੇ ਤਿੰਨ ਸੌ ਰੁਪਇਆ ਕਮਾਉਂਦੇ ਸੀ ਦਿਹਾੜੀ ਦਾ, ਉਹ ਕਿੱਥੋਂ ਬੋਤਲ ਲੈ ਜਾਂਦੇ, ਕਿਉਂਕਿ ਘਰ ਉਹਨਾਂ ਨੇ ਆਟਾ, ਦਾਲ, ਖੰਡ, ਬੱਚਿਆਂ ਲਈ ਕੋਈ ਸਮਾਨ ਲੈ ਕੇ ਜਾਣਾ ਹੁੰਦਾ ਸੀ। ਸੋ ਇੱਕ ਪਾਸੇ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉੱਥੇ ਇਹੋ ਜਿਹੀ ਘਟਨਾ ਇਹ ਯੁੱਧ ਨਸ਼ਿਆਂ ਵਿਰੁੱਧ ਦਾ ਨੱਕ ਵੱਢ ਦਿੰਦੀ ਹੈ। ਸਾਥੀਓ, ਕੀ ਸਰਕਾਰ ਦਾ ਪਹਿਲਾ ਮੱਥਾ ਨਹੀਂ ਠਣਕਿਆ? ਹੁਣ ਕਿਹਾ ਜਾਂਦਾ ਕਿ ਬਹੁਤ ਵੱਡਾ ਨੈਕਸਸ ਹੈ, ਤਾਂ ਨੈਕਸਸ ਥੱਲਿਓਂ ਉੱਪਰ ਤੱਕ ਜਾਂਦਾ, it means ਹੇਠਾਂ ਤੋਂ ਲੈ ਕੇ ਉੱਤੇ ਤੱਕ ਲੋਕ ਕਰਪਟ ਨੇ। ਕਿ ਹੁਣ ਜਿਨ੍ਹਾਂ ਦੇ ਅੰਡਰ ਐਕਸਾਈਜ਼ ਵਿਭਾਗ ਆਉਂਦਾ ਉਹਨਾਂ ਤੋਂ ਅਸਤੀਫਾ ਮੰਗਿਆ ਜਾਵੇਗਾ? ਕਿ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਮਿਲੇਗੀ? ਕਿ ਜਿਵੇਂ ਚੌਵੀ ਚ ਇਦਾਂ ਦੀ ਘਟਨਾ ਵਾਪਰੀ ਸੀ ਕੈਪਟਨ ਸਾਹਿਬ ਵੇਲੇ, ਜਦੋਂ ਕੋਵਿਡ ਦਾ ਸਮਾਂ ਚੱਲਦਾ ਸੀ, ਵੀਹ ਚ ਘਟਨਾ ਵਾਪਰੀ ਸੀਗੀ, ਕਿ ਜਿਹੜੇ ਉਹ ਦੋਸ਼ੀ ਸੀਗੇ ਉਹਨਾਂ ਨੂੰ ਸਜ਼ਾਵਾਂ ਮਿਲ ਗਈਆਂ? ਕਿ ਉਹ ਜੇਲ੍ਹ 'ਚ ਹੀ ਨੇ ਜਾਂ ਜ਼ਮਾਨਤਾਂ ਲੈ ਕੇ ਬਾਹਰ ਆ ਗਏ? ਜਾਂ ਜਿਨ੍ਹਾਂ ਨੂੰ ਹੁਣ ਜੇਲ੍ਹ 'ਚ ਭੇਜਣਗੇ, ਕਿ ਉਹ ਜ਼ਮਾਨਤਾਂ ਲੈ ਕੇ ਬਾਹਰ ਨਹੀਂ ਆਉਣਗੇ? ਜਾਂ ਉਹਨਾਂ ਨੂੰ ਚੌਰਾਹੇ 'ਚ ਖੜਾ ਕਰਕੇ ਫਾਂਸੀ ਦਿੱਤੀ ਜਾਊਗੀ ਕਿ ਤੁਹਾਡੇ ਕਰਕੇ ਤੇਈ ਘਰ ਜਿਹੜੇ ਆ ਉੱਥੇ ਸੱਥਰ ਵਿਛ ਗਏ, ਉਹਨਾਂ ਦੇ ਘਰਾਂ ਦਾ ਜਿਹੜਾ ਰੋਟੀ ਪਾਣੀ ਦਾ ਸਿਲਸਿਲਾ ਸੀ ਉਹ ਚੱਲਣੋਂ ਹਟ ਗਿਆ? ਕਿ ਸਿਰਫ ਦਸ ਦਸ ਲੱਖ ਰੁਪਇਆ ਦੇਣ ਨਾਲ ਉਹ ਜੀ ਵਾਪਸ ਆਜੂ, ਕਿਸ ਦਾ ਪਿਓ ਵਾਪਸ ਆਜੂ, ਕਿਸ ਦਾ ਪੁੱਤ ਵਾਪਸ ਆਜੂ, ਕਿਸ ਦਾ ਸਿਰ ਦਾ ਸਾਈਂ ਵਾਪਸ ਆਜੂ? ਵੱਡੇ ਸਵਾਲ ਨੇ ਕਿ ਬਸ ਅਸੀਂ ਪੁਰਾਣੀਆਂ ਸਰਕਾਰਾਂ ਨੂੰ ਇਹੀ ਕਹਿੰਦੇ ਰਹਾਂਗੇ ਕਿ ਮੈਂ ਕੱਲੀ ਨਹੀਂ ਭੁੱਲੀ, ਮੈਥੋਂ ਪਹਿਲਾਂ ਭੁੱਲੀ ਫੁੱਫੀ ਹੀਰ, ਕਿ ਮੈਥੋਂ ਪਹਿਲਾਂ ਵੀ ਗਲਤੀਆਂ ਹੋਈਆਂ ਸੀਗੀਆਂ ਤਾਂ ਸਾਡੀ ਗਲਤੀ ਤੇ ਵੀ ਪਰਦਾ ਪਾ ਦਿਓ। ਅਸਲ ਗੱਲ ਕਹਾਂ ਤਾਂ ਜਿੰਨੇ ਲੀਡਰ ਨੇ ਸਭ ਇੱਕੋ ਰੱਸੇ ਨਾਲ ਬੰਨਣ ਵਾਲੇ ਨੇ, ਮੁਸ਼ਕ ਮਾਰਦੇ ਨੇ ਸਾਰੇ, ਔਰ ਮੁਸ਼ਕ ਇਹੀ ਮਾਰਦੇ ਕਿ ਫਲਾਨਾ ਗਲਤ, ਫਲਾਨੇ ਵੇਲੇ ਇਦਾਂ ਹੋਇਆ। ਹੁਣ ਆਪੋਜੀਸ਼ਨ ਨੂੰ ਮੌਕਾ ਮਿਲ ਗਿਆ ਬੋਲਣ ਦਾ, ਪਹਿਲਾਂ ਜਦ ਇਹ ਆਪੋਜੀਸ਼ਨ 'ਚ ਸੀਗੇ ਇਹ ਬੋਲੀ ਜਾਂਦੇ ਸੀਗੇ, ਪਰ ਕੀ ਦੋਸ਼ੀ ਸਲਾਖਾਂ ਪਿੱਛੇ ਜਾਣਗੇ? ਇੱਕ ਗੱਲ ਇਹ ਵੀ ਕਹਿੰਦੇ ਆ ਕਿ ਠੇਕੇ ਵਾਲੀ ਮਹਿੰਗੀ ਬਹੁਤ ਹੈ, ਜਿਸ ਦੇ ਕਰਕੇ ਜਿਹੜੇ ਗਰੀਬ ਲੋਕ ਆ ਉਹਨਾਂ ਨੂੰ ਵਿਚਾਰਿਆਂ ਨੂੰ ਪੈਕਟਾਂ 'ਚ ਲੈਣੀ ਪੈਂਦੀ ਔਰ ਉਹਨਾਂ ਦਾ ਫਾਇਦਾ ਚੱਕਦੇ ਆ ਜਿਹੜੇ ਮਿਲਾਵਟ ਕਰਕੇ ਮੁਨਾਫਾ ਕਮਾਉਂਦੇ ਆ। ਪਰ ਸਵਾਲ ਫਿਰ ਤੋਂ ਇਹੀ ਨੇ ਕਿ ਜਿਹੜੇ ਕਲਪ੍ਰਿਟ ਨੇ ਕੀ ਉਹ ਜੇਲ੍ਹ 'ਚ ਰਹਿਣਗੇ ਕਿ ਪੈਸਿਆਂ ਦੇ ਪੀਰ ਜੁਗਾੜ ਲਾ ਕੇ ਬਾਹਰ ਆ ਜਾਵਣਗੇ? ਪਰ ਹੁਣ ਤੁਹਾਨੂੰ ਇੱਕ ਹੋਰ ਗੱਲ ਦੱਸਦੇ, ਜਿਹੜੇ ਸਵਾਲ ਲੋਕ ਬਹੁਤ ਪੁੱਛਦੇ ਆ ਕਿ ਨਕਲੀ ਸ਼ਰਾਬ ਬਣਦੀ ਕਿਵੇਂ ਆ, ਆਪਣਾ ਬਚਾਅ ਕਿਵੇਂ ਕਰਨਾ, ਤਾਂ ਦੱਸ ਦਈਏ ਇਹ ਜ਼ਹਿਰੀਲੀ ਸ਼ਰਾਬ ਜਿਹੜੀ ਹੈ ਇਹ ਬਹੁਤ ਤੇਜ਼ ਹੁੰਦੀ ਹੈ। ਇਹ ਜ਼ਹਿਰੀਲੀ ਸ਼ਰਾਬ ਤਦ ਬਣਦੀ ਹੈ ਜਦੋਂ ਜਿਹੜੇ ਨਸ਼ੀਲੇ ਤੱਤ ਆ ਉਹਨਾਂ ਨੂੰ ਮਿਲਾ ਉਹਦੀ ਮਿਲਾਵਟ ਕੀਤੀ ਜਾਂਦੀ ਹੈ, ਪਰ ਚੰਗੀ ਤਰ੍ਹਾਂ ਉਹ ਮਿਕਸ ਨਹੀਂ ਹੁੰਦੇ, ਫਿਰ ਕੈਮੀਕਲ ਰਿਐਕਸ਼ਨਸ ਹੁੰਦੀਆਂ ਆ।
ਫਿਰ ਕੈਮੀਕਲ ਰਿਐਕਸ਼ਨਸ ਹੁੰਦੀਆਂ ਆ ਔਰ ਰਸਾਇਣ ਪ੍ਰਕਿਰਿਆ ਹੁੰਦੀ ਹੈ। ਦੱਸਦੀ ਹੈ ਸ਼ਰਾਬ ਜ਼ਹਿਰੀਲੀ ਬਣ ਜਾਂਦੀ ਹੈ, ਟੌਕਸਿਕ ਬਣ ਜਾਂਦੀ ਹੈ, ਕਿਉਂਕਿ ਇਹਦੇ ਅੰਦਰ ਕਹਿੰਦੇ ਕਿ ਜ਼ਿਆਦਾ ਮੁਨਾਫਾ ਕਮਾਉਣ ਦੇ ਲਈ ਐਥਨੋਲ ਦੀ ਜਗ੍ਹਾ ਮੈਥਨੋਲ ਪਾਈ ਜਾਂਦੀ ਆ। ਜਿਹੜੀ ਐਥਨੋਲ ਹੈ ਉਹ ਮੈਥਨੋਲ ਨਾਲੋਂ ਕਈ ਗੁਣਾ ਮਹਿੰਗੀ ਹੈ। ਜਿਹੜੀ ਅਸਲੀ ਸ਼ਰਾਬ ਠੇਕੇ ਤੋਂ ਮਿਲਦੀ ਹੈ ਉਹਦੇ ਵਿੱਚ ਐਥਨੋਲ ਪਾਈ ਜਾਂਦੀ ਹੈ, ਪਰ ਐਥਨੋਲ ਵੀ ਕੰਟਰੋਲਡ ਤਰੀਕੇ ਮਾਈਲਡ ਕੁਆਂਟੀਟੀ 'ਚ ਪਾਈ ਜਾਂਦੀ ਹੈ ਔਰ ਐਥਨੋਲ ਜਿਹੜੀ ਉਹ ਮੈਥਨੋਲ ਨਾਲੋਂ ਮਹਿੰਗੀ ਹੁੰਦੀ ਹੈ। ਹੁਣ ਗੱਲ ਸਮਝ ਲਿਓ ਕਿ ਮੌਤਾਂ ਕਿਉਂ ਹੁੰਦੀਆਂ, ਮੈਂ ਤੁਹਾਨੂੰ ਥੋੜ੍ਹਾ ਬਹੁਤਾ ਸਮਝਾ ਦਿੰਦਾ। ਐਥਨੋਲ ਜਿਹੜੀ ਹੁੰਦੀ ਹੈ, ਜਿਹੜੀ ਠੇਕੇ ਤੋਂ ਸ਼ਰਾਬ ਮਿਲਦੀ ਹੈ, ਅਸਲੀ ਸ਼ਰਾਬ ਹੁੰਦੀ, ਉਹ 'ਚ ਐਥਨੋਲ ਕਹਿੰਦੇ ਹੁੰਦੀ ਹੈ, ਉਸ 'ਚ ਸ਼ੂਗਰ ਹੁੰਦਾ ਹੈ, ਸ਼ੂਗਰ ਕੇਨ ਹੁੰਦੀ ਹੈ, ਮੱਕੀ ਹੁੰਦੀ ਹੈ, ਅਨਾਜ ਹੁੰਦਾ। ਇਹ ਪਹਿਲਾ ਸਟੈਪ ਹੈ। ਫਿਰ ਉਸ ਤੋਂ ਬਾਅਦ ਫਰਮੈਂਟੇਸ਼ਨ ਹੁੰਦੀ ਹੈ, ਨੈਚੁਰਲ ਕੈਮੀਕਲਸ ਹੈ, ਜਿੱਥੇ ਸ਼ੂਗਰ ਨੂੰ ਕਾਰਬਨ ਡਾਈਆਕਸਾਈਡ 'ਚ ਕਨਵਰਟ ਕੀਤਾ ਜਾਂਦਾ ਹੈ। ਦੋ ਤਿੰਨ ਦਿਨ ਦਾ ਪ੍ਰੋਸੈਸ ਹੁੰਦਾ ਕੰਟਰੋਲਡ ਟੈਂਪਰੇਚਰ 'ਚ, ਫਿਰ ਪਿਊਰੀਫਿਕੇਸ਼ਨ ਹੁੰਦੀ ਹੈ। ਔਰ ਮੈਂ ਜਿਵੇਂ ਪਹਿਲਾਂ ਕਿਹਾ, ਅਸਲੀ ਸ਼ਰਾਬ ਵਿੱਚ ਐਥਨੋਲ ਵਰਤਿਆ ਜਾਂਦਾ, ਲੇਕਿਨ ਲਿਮਿਟਿਡ ਅਮਾਉਂਟ 'ਚ, ਔਰ ਲਿਮਿਟਿਡ ਅਮਾਉਂਟ 'ਚ ਹੀ ਐਥਨੋਲ ਸੇਫ ਹੁੰਦੀ ਹੈ। ਉਹਨੂੰ ਵੀ ਮਾਈਲਡ ਕੁਆਂਟੀਟੀ 'ਚ ਰੱਖਿਆ ਜਾਂਦਾ, ਜੇ ਉਹਨੂੰ ਜ਼ਿਆਦਾ ਅਮਾਉਂਟ 'ਚ ਪਾ ਦੋ ਤਾਂ ਉਹ ਵੀ ਖਤਰਨਾਕ ਹੋ ਸਕਦੀ ਹੈ। ਔਰ ਜਿਹੜੀ ਹੁਣ ਮੈਥਨੋਲ ਪਾਉਂਦੇ ਆ, ਇਹ ਸਮਝ ਲਿਓ ਕਿ ਸ਼ਰਾਬ ਜ਼ਹਿਰੀਲੀ ਕਿਉਂ ਬਣਦੀ ਆ। ਸਵਾਲ ਬਹੁਤਿਆਂ ਦੇ ਮਨਾਂ 'ਚ ਨੇ, ਮੇਰੇ ਵੀ ਦਿਮਾਗ 'ਚ ਪਹਿਲਾਂ ਇਹ ਸਵਾਲ ਸੀ। ਤਾਂ ਹੁਣ ਜਿਹੜੇ ਸਵਾਲ ਪੁੱਛਦੇ ਹਨ ਕਿ ਇਹ ਜ਼ਹਿਰੀਲੀ ਸ਼ਰਾਬ ਕਿਵੇਂ ਬਣਦੀ ਹੈ, ਤਾਂ ਦੱਸ ਦਈਏ ਇਹ ਮੈਥਨੋਲ ਜਿਹੜੀ ਆ ਇਹ ਕੈਮੀਕਲ ਰਿਐਕਸ਼ਨ ਨਾਲ ਬਣਦੀ ਹੈ। ਇੱਕ ਤਾਂ ਪਹਿਲੀ ਜਿਹੜੀ ਐਥਨੋਲ ਹੈ ਨੈਚੁਰਲ ਕੈਮੀਕਲ ਹੈ, ਪਰ ਇਹ ਕੈਮੀਕਲ ਰਿਐਕਸ਼ਨ ਨਾਲ ਬਣਦੀ ਹੈ, ਫਰਮੈਂਟੇਸ਼ਨ ਨਹੀਂ ਹੁੰਦੀ, ਇਹ ਬਾਇਓਲੋਜੀਕਲ ਪ੍ਰੋਸੈਸ ਆ। ਇਹ ਮੈਥਨੋਲ ਲੈਬ 'ਚ ਤਿਆਰ ਕੀਤੀ ਜਾਂਦੀ ਹੈ, ਗੈਸਸ ਯੂਜ਼ ਹੁੰਦੀਆਂ ਨੇ। ਤਾਂ ਆਪਾਂ ਸਮਝੀਏ ਕਿ ਇਹ ਬਣਾਉਣ ਲਈ ਗੈਸਸ ਵਰਤੀਆਂ ਜਾਂਦੀਆਂ ਨੇ, ਕਾਰਬਨ ਡਾਈਆਕਸਾਈਡ, ਹਾਈਡਰੋਜਨ ਗੈਸ ਜਿਹੜੀ ਹੈ ਉਹ ਵਰਤੀ ਜਾਂਦੀ ਹੈ। ਮੈਥਨੋਲ ਗੈਸ ਨੂੰ ਪਹਿਲਾਂ ਕੂਲ ਕੀਤਾ ਜਾਂਦਾ, ਫਿਰ ਕਨਵਰਟ ਕੀਤਾ ਜਾਂਦਾ ਲਿਕੁਇਡ ਫਾਰਮ ਵਿੱਚ। ਮਤਲਬ ਮੈਥਨੋਲ ਜਿਹੜੀ ਇੱਕ ਤਰ੍ਹਾਂ ਦੀਆਂ ਗੈਸਸ ਨੇ, ਇਹਨਾਂ ਨੂੰ ਠੰਡਾ ਕਰਕੇ ਪਾਣੀ ਦੀ ਸ਼ੇਪ ਦਿੱਤੀ ਜਾਂਦੀ ਹੈ, ਪਾਣੀ 'ਚ ਕਨਵਰਟ ਕੀਤਾ ਜਾਂਦਾ। ਇਹ ਪਾਣੀ ਨਹੀਂ ਹੁੰਦਾ, ਇਹ ਗੈਸਸ ਹੁੰਦੀਆਂ ਨੇ। ਅਸੀਂ ਇਸ ਗੱਲ ਨੂੰ ਸਮਝੀਏ। ਤੇ ਇਹ ਜਿਹੜੀ ਜਦੋਂ ਗੈਸਸ ਨੂੰ ਕਨਵਰਟ ਕਰਕੇ ਪਾਣੀ ਦੀ ਸ਼ੇਪ 'ਚ ਬਣਾਉਂਦੇ ਆ ਤਾਂ ਇਹ ਵਿਸ਼ੀਲਾ ਰਸਾਇਣ ਬਣਾਉਂਦੇ ਨੇ। ਔਰ ਇਹ ਪੀਣ ਵਾਸਤੇ ਨਹੀਂ ਹੁੰਦਾ ਸਾਥੀਓ, ਇਹ ਉਦਯੋਗ ਦੇ ਪਰਪਸ ਲਈ ਹੁੰਦਾ, ਇੰਡਸਟਰੀਅਲ ਪਰਪਸ ਲਈ ਮੈਥਨੋਲ ਵਰਤੀ ਜਾਂਦੀ ਹੈ। ਉਹ ਕਿਵੇਂ? ਇਹ ਪੇਂਟ ਥਿਨਰ ਵਾਸਤੇ, ਇੰਕ ਵਾਸਤੇ। ਆਪਾਂ ਕਈ ਵੇਲੇ ਜਦੋਂ ਇੰਕ ਖੋਲ੍ਹਦੇ ਹਾਂ, ਦਵਾਤ ਜਦੋਂ ਖੋਲ੍ਹਦੇ ਹਾਂ ਤਾਂ ਦੇਖਦੇ ਉਹ 'ਚੋਂ ਸਮੈਲ ਜਿਹੀ ਬੜੀ ਤੇਜ਼ ਆਉਂਦੀ ਹੈ, ਦਿਮਾਗ ਨੂੰ ਚੜ੍ਹਦੀ ਹੈ। ਤਾਂ ਪੇਂਟ ਥਿਨਰ ਜਿਹੜਾ ਹੁੰਦਾ, ਜਦੋਂ ਪੇਂਟ ਵੀ ਸਾਡੇ ਘਰ ਹੁੰਦਾ, ਆਪਾਂ ਕਈ ਵੇਲੇ ਕਹਿੰਦੇ ਕਿ ਦਿਮਾਗ ਨੂੰ ਚੜ੍ਹਦਾ, ਤਾਂ ਇਹ ਉਹਦੇ ਲਈ ਵਰਤਿਆ ਜਾਂਦਾ। ਇੰਡਸਟਰੀਅਲ ਇਕਵਿਪਮੈਂਟਸ ਜਿਹੜੇ ਹੁੰਦੇ ਆ ਉਹਦੀ ਕਲੀਨਿੰਗ ਵਾਸਤੇ ਮੈਥਨੋਲ ਵਰਤੀ ਜਾਂਦੀ ਹੈ, ਵਾਰਨਿਸ਼ ਵਾਸਤੇ, ਵਿੰਡਸ਼ੀਲਡ ਕਲੀਨਿੰਗ ਵਾਸਤੇ, ਇੰਡਸਟਰੀਅਲ ਫਿਊਲ ਵਾਸਤੇ। ਔਰ ਜਿਹੜੀ ਇਹ ਮੈਥਨੋਲ ਆ, ਇਹ ਬਾਡੀ 'ਚ ਜਦੋਂ ਜਾਂਦੀ ਆ ਤਾਂ ਫਾਰਮਲ ਡੀਹਾਈਡਰੇਟ ਕਰਦੀ ਆ। ਇਹਦਾ ਕੋਈ ਕਲਰ ਨਹੀਂ ਹੁੰਦਾ, ਕਲਰਲੈਸ ਗੈਸ ਹੁੰਦੀ ਆ। ਸਮੈਲ ਬਹੁਤ ਸਟਰੋਂਗ ਹੁੰਦੀ ਹੈ, ਪੋਇਜ਼ਨਸ ਹੁੰਦੀ ਆ। ਜਿਵੇਂ ਆਪਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪੇਂਟ ਥਿਨਰ ਹੁੰਦੇ, ਉਦੋਂ ਆਪਾਂ ਜੇ ਸਾਡੇ ਸਾਹਮਣੇ ਕੋਈ ਪੇਂਟ ਕਰਦਾ, ਅਸੀਂ ਮੌਜੂਦ ਹਾਂ, ਕਈ ਲੋਕ ਕਹਿੰਦੇ ਨਾ ਕਿ ਸਾਹ ਜਿਹਾ ਘੁੱਟ ਹੁੰਦਾ, ਗਲਾ ਜਿਹਾ ਫੜ ਹੁੰਦਾ, ਅੱਖਾਂ 'ਚ ਜਲਨ ਜਿਹੀ ਹੁੰਦੀ ਆ, ਤਾਂ ਤੁਸੀਂ ਸਮਝੋ ਉਸ ਗੈਸ ਨੂੰ ਕਨਵਰਟ ਕਰਕੇ, ਔਰ ਕੁਆਂਟੀਟੀ ਪਤਾ ਨਹੀਂ ਕਿੰਨੀ ਜ਼ਿਆਦਾ ਹੋਣੀ ਆ, ਕਨਵਰਟ ਕਰਕੇ ਲਿਕੁਇਡ ਲਿਕੁਇਡ ਸ਼ੇਪ 'ਚ ਬਣਾ ਕੇ ਤੁਹਾਨੂੰ ਬੋਤਲ 'ਚ ਪਾ ਕੇ ਦਿੱਤਾ ਜਾ ਰਿਹਾ। ਤੁਸੀਂ ਉਸ ਦੇ ਅੰਦਰ ਹੋਰ ਪਾਣੀ ਪਾ ਕੇ ਉਹਨੂੰ ਪੀ ਰਹੇ ਆ, ਤਾਂ ਤੁਹਾਡੀ ਬਾਡੀ ਅੰਦਰ ਕਿੰਨੀਆਂ ਕੰਪਲਿਕੇਸ਼ਨਸ ਹੋਣਗੀਆਂ। ਤਾਂ ਇੱਕ ਚੀਜ਼ ਮੈਂ ਹੋਰ ਦੱਸ ਦਿੰਦਾ, ਜਿਹੜੀ ਇਹ ਮੈਥਨੋਲ ਆ, ਜਦੋਂ ਕਹਿੰਦੇ ਕਿ ਡੈੱਡ ਬਾਡੀ ਹੁੰਦੀ ਉਸ ਨੂੰ ਪ੍ਰੀਜ਼ਰਵ ਕਰਨਾ ਹੁੰਦਾ, ਉਹਦੇ ਲਈ ਵਰਤੀ ਜਾਂਦੀ ਹੈ, ਲੈਬ ਸੈਂਪਲਸ ਲਈ ਵਰਤੀ ਜਾਂਦੀ ਹੈ, ਫਰਨੀਚਰ ਵਾਸਤੇ ਵੀ ਵਰਤੀ ਜਾਂਦੀ ਹੈ। ਕਈ ਵੇਲੇ ਫਰਨੀਚਰ ਦੇ ਵੀ ਪੇਂਟ ਜਿਹਾ ਕਰਦੇ ਹੁੰਦੇ ਤਾਂ ਕਹਿੰਦੇ ਕਿ ਯਾਰ ਬੜੀ ਸਮੈਲ ਆ ਰਹੀ ਆ, ਤਾਂ ਸਮਝੋ ਉਹ ਜਿਹੜੀ ਸਪਰੇਅ ਜਿਹੀ ਕਰਦੇ ਕਈ ਵੇਲੇ ਫਰਨੀਚਰ ਦੀ, ਤਾਂ ਉਹ ਉਹਨੂੰ ਜੇ ਪਾਣੀ ਦੀ ਸ਼ੇਪ 'ਚ ਲਿਆ ਕੇ ਘੋਲ ਕੇ ਪਿਲਾਇਆ ਜਾਵੇ ਤਾਂ ਉਹਨੇ ਜ਼ਹਿਰ ਹੀ ਬਣਨਾ। ਫਿਰ ਇਹ ਜਰਮਸ ਕਿਲਿੰਗ, ਆਪਾਂ ਕਹਿੰਦੇ ਕਿ ਮੱਛਰ ਮਾਰਨਾ, ਕਾਕਰੋਚ ਮਾਰਨਾ, ਉਹਦੇ 'ਚ ਵੀ ਇਹ ਵਰਤੀ ਜਾਂਦੀ ਹੈ। ਔਰ ਜਦ ਇਹ ਸਰੀਰ 'ਚ ਜਾਂਦੀ ਹੈ, ਸਭ ਤੋਂ ਪਹਿਲਾਂ ਬੀਪੀ ਨੂੰ ਡਿਸਟਰਬ ਕਰਦੀ ਹੈ, ਬੀਪੀ ਤੇ ਅਟੈਕ ਕਰਦੀ ਹੈ, ਨਰਵ ਸਿਸਟਮ ਤੇ ਅਟੈਕ ਕਰਦੀ ਹੈ, ਬ੍ਰੇਨ, ਕਿਡਨੀ, ਲੀਵਰ ਤੇ ਅਟੈਕ ਕਰਦੀ ਹੈ, ਔਰ ਜ਼ਿਆਦਾ ਕੁਆਂਟੀਟੀ ਵਿੱਚ ਲੈ ਲਓ ਤਾਂ ਮੌਤ ਦਾ ਖਤਰਾ ਵੱਧ ਜਾਂਦਾ। ਟਰੀਟਮੈਂਟ ਜਿੰਨੀ ਲੇਟ ਹੋਵੇ ਉਨਾ ਹੀ ਨੁਕਸਾਨ ਕਰਦੀ ਹੈ। ਅਨਫਿਟ ਹੈ ਡਰਿੰਕਿੰਗ ਵਾਸਤੇ, ਇਹ ਸਿਰਫ ਇੰਡਸਟਰੀਅਲ ਪਰਪਸ ਲਈ ਯੂਜ਼ ਹੋਣੀ ਚਾਹੀਦੀ ਹੈ। ਔਰ ਇਹਦੇ ਨਾਲ ਹੁਣ ਤੁਸੀਂ ਦੇਖੋ ਕਿ ਜਿਹੜੇ ਡਰਾਬੈਕਸ ਨੇ, ਅੰਨਾਪਨ ਆਉਂਦਾ ਹੈ, ਬੰਦਿਆਂ ਨੂੰ ਦਿਖਣਾ ਹਟ ਜਾਂਦਾ, ਛਾਤੀ 'ਚ ਦਰਦ ਹੁੰਦਾ, ਬੇਹੋਸ਼ੀ ਹੁੰਦੀ ਆ, ਕਈ ਲੋਕ ਕੋਮਾ ਤੱਕ ਚਲੇ ਜਾਂਦੇ ਆ। ਔਰ ਕਹਿੰਦੇ ਕਿ ਤੀਹ ਮਿਲੀਲੀਟਰ ਤੋਂ ਜ਼ਿਆਦਾ ਪੀ ਲਵੇ ਤਾਂ ਇਮੀਡੀਏਟ ਰਿਐਕਟ ਕਰਦੀ ਆ। ਹੁਣ ਤੁਸੀਂ ਸਮਝੋ ਕਿ ਜਿਹੜੇ ਦਿਹਾੜੀਦਾਰ, ਜਿਹੜੇ ਭੱਠੇ ਤੇ ਕੰਮ ਕਰਨ ਵਾਲੇ, ਜਿਨ੍ਹਾਂ ਨੇ ਅਣਭੋਲ ਪੁਣੇ 'ਚ ਉਹ ਪੈਕਟ ਜਿਹੀ ਵਾਲੀ ਸ਼ਰਾਬ ਪੀ ਲਈ ਕਿ ਚੱਲ ਰਾਤ ਨੂੰ ਨੀਂਦ ਵਧੀਆ ਆਊਗੀ, ਉਹਨਾਂ ਦੇ ਅੰਦਰ ਜਾ ਕੇ ਉਹਨਾਂ ਨੂੰ ਕਿੰਨੀ ਤਕਲੀਫ ਦਿੱਤੀ ਹੋਣੀ ਆ। ਜਿਸ ਸਮੈਲ ਨੂੰ, ਪੋਇਜ਼ਨਸ ਸਮੈਲ ਨੂੰ ਅਸੀਂ ਸੁੰਘ ਵੀ ਨਹੀਂ ਸਕਦੇ, ਪੋਇਜ਼ਨਸ ਜਿਹੜੀ ਇਹ ਗੈਸ ਹੁੰਦੀ ਆ ਇਹਨੂੰ ਸਮੈਲ ਵੀ ਨਹੀਂ ਕਰ ਸਕਦੇ, ਉਹਨਾਂ ਨੇ ਉਹਨੂੰ ਇਨਟੇਕ ਕੀਤਾ, ਅੰਦਰ ਜਾ ਕੇ ਛਾਤੀ 'ਚ ਦਰਦ ਕਿੰਨਾ ਹੋਇਆ ਹੋਵੇਗਾ, ਅੰਦਰ ਜਾ ਕੇ ਕਹਿੰਦੇ ਧੁੰਦਲਾ ਦਿਸਣ ਲੱਗ ਪੈਂਦਾ ਬੰਦੇ ਨੂੰ, ਦਿਸਦਾ ਨਹੀਂ ਤਾਂ ਘਬਰਾਹਟ ਕਿੰਨੀ ਹੁੰਦੀ ਹੈ, ਉਹਦੇ ਨਾਲ ਹੀ ਬੀਪੀ ਵੱਧ ਜਾਂਦਾ। ਔਰ ਜਦੋਂ ਕਹਿੰਦੇ ਕਿ ਇਹਨੂੰ ਬਾਡੀ ਚੋਂ ਬਾਹਰ ਕੱਢਣਾ ਹੋਵੇ ਤਾਂ ਡਾਇਲਸਿਸ ਕਰਨਾ ਪੈਂਦਾ, ਉਹਦੇ ਨਾਲ ਬਾਹਰ ਕੱਢੀ ਜਾਂਦੀ ਹੈ। ਲੇਕਿਨ ਜਿੰਨੀ ਦੇਰ ਤੱਕ ਸਰੀਰ ਦੇ ਅੰਦਰ ਰਹਿੰਦੀ ਹੈ ਉਨੀ ਦੇਰ ਤੱਕ ਜਿਹੜੇ ਹਾਰਮੋਨਸ ਆ ਉਹਦੇ 'ਚ ਪੂਰਾ ਕਨਫਲਿਕਟ ਕਰ ਦਿੰਦੀ ਹੈ, ਬੰਦੇ ਨੂੰ ਕਿੰਨਾ ਤੜਪਾ ਦਿੰਦੀ ਹੈ, ਮੌਤ ਨਾਲੋਂ ਵੀ ਬੁਰੀ ਜ਼ਿੰਦਗੀ ਕਰ ਦਿੰਦੀ ਹੈ। ਤਾਂ ਪ੍ਰਸ਼ਾਸਨ ਜਿਹੜਾ ਹੁਣ ਕਹਿ ਰਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਤਾਂ ਕੀ ਤਿੰਨ ਸਾਲ ਤੋਂ ਉਹਨਾਂ ਨੂੰ ਪਤਾ ਨਹੀਂ ਸੀ ਐਡਾ ਵੱਡਾ ਨੈਕਸਸ ਚੱਲ ਰਿਹਾ? ਕਿ ਜਿਹੜੇ ਲੋਕ ਸ਼ਰਾਬ ਪੀਣ ਗਏ ਸੀਗੇ ਆ ਪੈਕਟਾਂ 'ਚ ਪਵਾ ਕੇ ਜਿੱਥੋਂ ਉਹਨਾਂ ਨੇ ਪੀਤੀ ਆ, ਕਿ ਪਹਿਲੇ ਦਿਨ ਪੀਣ ਗਏ ਹੋਣਗੇ? ਕਿ ਇਸ ਤੋਂ ਪਹਿਲਾਂ ਪੀਣ ਨਹੀਂ ਗਏ ਹੋਣ ਗਏ ਹੋਣਗੇ? ਜੇ ਪਹਿਲਾਂ ਨਹੀਂ ਗਏ, ਜੇ ਪਹਿਲੀ ਵਾਰ ਹੋਈ ਹੈ ਤਾਂ ਕੀ ਸਜ਼ਾ ਮਿਲੇਗੀ ਇਹਨਾਂ ਨੂੰ? ਜੇ ਇਸ ਤੋਂ ਪਹਿਲਾਂ ਵੀ ਵਿਕਦੀ ਰਹੀ ਹੈ ਸ਼ਰਾਬ ਤਾਂ ਕਿਸ ਦੀ ਗਲਤੀ ਹੈ? ਕਿ ਸਾਰੇ ਥੱਲੇ ਤੋਂ ਲੈ ਕੇ ਉੱਪਰ ਤੱਕ ਸਸਪੈਂਡ ਨਹੀਂ ਹੋਣੇ ਚਾਹੀਦੇ?
ਕਿ ਜਿਹੜੇ ਸਰਕਾਰ ਦੇ ਮੰਤਰੀ ਨੇ, ਜਿਨ੍ਹਾਂ ਦੇ ਹੇਠ ਇਹ ਅਦਾਰਾ ਆਉਂਦਾ ਐਕਸਾਈਜ਼ ਦਾ, ਕਿ ਉਹਨਾਂ ਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ? ਕਿ ਲੋਕਾਂ ਦੀ ਜ਼ਿੰਦਗੀ ਇੰਨੀ ਸਸਤੀ ਆ ਕਿ ਲੋਕ ਮਰ ਜਾਣ, ਉਸ ਤੋਂ ਬਾਅਦ ਅਸੀਂ ਕਹੀਏ ਕਿ ਦਸ ਲੱਖ ਰੁਪਇਆ ਦਿੰਨੇ ਆ, ਹੁਣ ਤੁਸੀਂ ਸ਼ਾਂਤ ਹੋ ਜਾਓ? ਕੀ ਇਦਾਂ ਹੀ ਚੱਲਦਾ ਰਹੇਗਾ? ਕਿ ਉਹੀ ਗੱਲ ਹੁੰਦੀ ਰਹੇਗੀ, ਮੈਂ ਕੱਲੀ ਨਹੀਂ ਭੁੱਲੀ, ਅੱਗੇ ਭੁੱਲੀ ਫੁੱਫੀ ਹੀਰ? ਸਿਰਫ ਇਹ ਕਹਿ ਕੇ ਕਿ ਪਹਿਲਾਂ ਵੀ ਗਲਤੀਆਂ ਹੋਈਆਂ ਸੀ, ਪਹਿਲੀ ਵਾਰ ਨਹੀਂ ਹੋਈ ਸਾਡੇ ਟਾਈਮ ਤੇ। ਕਿ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਸ ਦਾ ਨੱਕ ਨਹੀਂ ਵੱਢਿਆ ਗਿਆ? ਲੋਕ ਸਮੈਕ ਪੀ ਪੀ ਮਰ ਰਹੇ ਨੇ, ਪਹਿਲਾਂ ਅਸੀਂ ਗੱਲਾਂ ਸੁਣਦੇ ਸੀ ਚਿੱਟਾ ਪੀ ਪੀ ਮਰ ਰਹੇ ਨੇ, ਹੁਣ ਜ਼ਹਿਰੀਲੀ ਸ਼ਰਾਬ। ਇਹ ਚੌਵੀ ਚ ਵੀ ਘਟਨਾ ਹੋਈ, ਵੀਹ ਚ ਵੀ ਘਟਨਾ ਹੋਈ। ਪਰ ਦੋਸਤੋ, ਵੱਡੀ ਗੱਲ ਇਹ ਹੈ, ਸਰਕਾਰਾਂ ਨੇ ਕੱਖ ਨਹੀਂ ਕਰਨਾ, ਸਾਨੂੰ ਆਪ ਸੁਚੇਤ ਹੋਣਾ ਪੈਣਾ, ਸਾਨੂੰ ਆਪ ਜਾਗਰਤ ਹੋਣਾ ਪੈਣਾ, ਸਾਨੂੰ ਆਪ ਆਪਣਿਆਂ ਨੂੰ ਸਮਝਾਉਣਾ ਪੈਣਾ ਕਿ ਭਾਈ ਇਹ ਜਿਹੜੀ ਮੋਨੋਪੋਲੀ ਆ, ਮੋਨੋਪੋਲੀ ਸਹੀ, ਠੇਕੇ ਤੋਂ ਪੀ ਲਾ, ਸਸਤੀ ਨਾ ਪੀ, ਐਵੇਂ ਤੇਰੇ ਅੰਦਰ ਜਾ ਕੇ ਕੈਮੀਕਲ ਰਿਐਕਸ਼ਨ ਹੋਊ, ਜਾਨ ਗਵਾ ਲੂੰਗਾ। ਦੇ ਸਰਕਾਰ ਨੂੰ ਪੈਸਾ, ਵਧਾ ਮਾਲੀਆ, ਸਾਨੂੰ ਰੋਟੀ ਖਾਣ ਨੂੰ ਮਿਲੇ ਨਾ ਮਿਲੇ, ਤੂੰ ਸ਼ਰਾਬ ਪੀ, ਪਰ ਚੱਜ ਦੀ ਪੀ, ਕਿਉਂਕਿ ਸਰਕਾਰਾਂ ਸ਼ਰਾਬ ਨੂੰ ਨਸ਼ਾ ਨਹੀਂ ਮੰਨਦੀਆਂ। ਹੁਣ ਦੇਖੋ, ਥਾਂ ਥਾਂ ਤੇ ਰਾਤ ਨੂੰ ਜਦੋਂ ਜਾਂਦੇ ਆ, ਲਾਈਟਾਂ ਜਗਦੀਆਂ ਆ, ਬਲੈਕ ਆਊਟ 'ਚ ਵੀ ਠੇਕਿਆਂ ਦੀਆਂ ਲਾਈਟਾਂ ਜਗਦੀਆਂ ਰਹੀਆਂ। ਕਿਉਂ? ਕਿਉਂਕਿ ਕਮਾਊ ਪੁੱਤ ਆ ਉੱਥੇ, ਠੰਡੀ ਬੀਅਰ, ਠੰਡੀ ਬੀਅਰ। ਪਿੰਡਾਂ 'ਚ ਵੀ ਚਲੇ ਜਾਓ, ਖੇਤਾਂ ਦੇ ਅੰਦਰ ਵੀ ਠੇਕੇ ਬਣੇ ਹੋਏ ਆ, ਠੰਡੀ ਬੀਅਰ, ਠੰਡੀ ਬੀਅਰ। ਲੋਕਾਂ ਨੂੰ ਕਦੀ ਇਹ ਜਾਗਰੂਕਤਾ ਕੀਤਾ ਹੀ ਨਹੀਂ ਕਿ ਸ਼ਰਾਬ ਵੀ ਨਸ਼ਾ ਹੈ। ਸ਼ਰਾਬ ਨੂੰ ਤਾਂ ਕਮਾਊ ਪੁੱਤ ਬਣਾ ਕੇ ਪੇਸ਼ ਕੀਤਾ ਹੈ, ਔਰ ਕਮਾਊ ਪੁੱਤ ਜੇ ਇਸ ਤਰੀਕੇ ਉਹਦੀ ਉਹਦੀ ਇੰਨੀ ਚਰਚਾ ਰਹੇਗੀ ਤਾਂ ਨਕਲੀ ਕਮਾਊ ਪੁੱਤ ਆ ਕੇ ਤਾਂ ਲੋਕਾਂ ਨੂੰ ਮਾਰੇਗਾ। ਔਰ ਠੇਕੇ ਦੀ ਸ਼ਰਾਬ ਦੀ ਜਿਹੜੀ ਕੀਮਤ ਇੰਨੀ ਵਧਾ ਦਿੱਤੀ ਕਿ ਆਮ ਬੰਦੇ ਦੇ ਉਹ ਲੈਣੀ ਵੀ ਔਖੀ ਹੋ ਗਈ ਹੈ, ਜਿਸ ਕਰਕੇ ਲੋਕ ਰਿਸਕ ਲੈਂਦੇ ਆ। ਤਾਂ ਸਰਕਾਰਾਂ ਜਾਗਣਗੀਆਂ ਤਾਂ ਲੋਕ ਬਚਣਗੇ। ਬਹੁਤ ਬਹੁਤ ਸ਼ੁਕਰੀਆ।